9 ਸਤੰਬਰ ਨੂੰ ਚੰਡੀਗੜ੍ਹ ਪ੍ਰੈਸ ਕਲੱਬ ਵਿਖੇ ਅੱਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਦੀ ਅਗਵਾਈ ਵਿੱਚ ਪੀੜਿਤ ਕਿਸਾਨਾਂ ਕੁਲਵੀਰ ਸਿੰਘ, ਬਲਵੀਰ ਸਿੰਘ, ਜਸਪਾਲ ਸਿੰਘ ਪੁੱਤਰ ਗੁਰਮੇਲ ਸਿੰਘ ਵਾਸੀ ਪਿੰਡ ਦਰਾਵਾਂ ਜ਼ਿਲ੍ਹਾ ਜਲੰਧਰ ਨੇ ਆਪਣੀ ਜ਼ਮੀਨ ਤੇ ਇੱਕ NRI Balwinder Kaur ਵੱਲੋਂ ਚਾਰ ਵਾਰ ਗੁੰਡਾਗਰਦੀ ਕਰਕੇ ਫਸਲਾਂ ਵੱਢਣ ਦੇ ਮਾਮਲੇ ਬਾਰੇ ਜਾਣਕਾਰੀ ਦਿੱਤੀ ਅਤੇ ਕਿਹਾ ਕਿ ਪੁਲਿਸ ਇਸ ਮਾਮਲੇ ਵਿੱਚ ਉਹਨਾਂ ਦੇ ਖਿਲਾਫ ਜਾਣਬੁੱਝ ਕੇ ਭੁਗਤ ਰਹੀ ਹੈ, ਜਦਕਿ ਅਦਾਲਤ ਨੇ ਉਹਨਾਂ ਦੇ ਪੱਖ ਦੇ ਵਿੱਚ ਸਟੇਟਸ ਕੋ ਦਿੱਤਾ ਹੋਇਆ ਹੈ। ਪ੍ਰੈਸ ਕਲੱਬ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਇਹਨਾਂ ਦੁਖੀ ਕਿਸਾਨਾਂ ਨੇ ਆਪਣੀ ਹੱਡ ਬੀਤੀ ਸੁਣਾਈ। ਉਹਨਾਂ ਕਿਹਾ ਕਿ ਸਾਡੀ ਜ਼ਮੀਨ 30 ਕਨਾਲ 4 ਮਰਲੇ ਸਾਡੇ ਹੀ ਪਿੰਡ ਦੀ ਇੱਕ NRI ਔਰਤ ਬਲਵਿੰਦਰ ਕੌਰ ਪਤਨੀ ਸਵਰਗਵਾਸੀ ਸੁਰਿੰਦਰਪਾਲ ਸਿੰਘ ਵਾਸੀ ਦਰਾਵਾਂ ਨੇ ਆਦਮਪੁਰ ਪੁਲਿਸ ਦੀ ਮਿਲੀ ਭੁਗਤ ਨਾਲ ਕਰੀਬ 200 ਹਥਿਆਰਬੰਦ ਅਣਪਛਾਤੇ ਵਿਅਕਤੀਆਂ ਨਾਲ ਸਾਡੀ ਲੱਖਾਂ ਦੀ ਫਸਲ ਨੂੰ ਟਰੈਕਟਰਾਂ ਨਾਲ ਉਜਾੜ ਕੇ ਨਾਜਾਇਜ਼ ਕਬਜ਼ਾ ਕਰ ਲਿਆ ਸੀ। ਇਸ ਤੇ ਸਮਾਜ ਸੇਵੀ ਬਲਵਿੰਦਰ ਕੁੰਭੜਾ ਨੇ ਕਿਹਾ ਕਿ ਜੇਕਰ ਹਾਲੇ ਵੀ ਸਰਕਾਰ ਤੇ ਪ੍ਰਸ਼ਾਸਨ ਇਹਨਾਂ ਪੀੜਿਤ ਕਿਸਾਨਾਂ ਦੀ ਸੁਣਵਾਈ ਨਹੀਂ ਕਰੇਗਾ ਤਾਂ 2 ਹਫ਼ਤੇ ਬਾਅਦ ਡਿਪਟੀ ਕਮਿਸ਼ਨਰ ਜਲੰਧਰ ਅਤੇ SSP Jalandhar ਦਾ ਘਿਰਾਓ ਕੀਤਾ ਜਾਵੇਗਾ। ਪੀੜਤ ਕਿਸਾਨਾਂ ਨੇ ਪ੍ਰੈਸ ਨਾਲ ਜੋ ਗੱਲਬਾਤ ਕੀਤੀ, ਆਓ ਸੁਣਦੇ ਹਾਂ।
ਬਹੁਤ ਹੀ ਸਤਿਕਾਰਯੋਗ, ਪਹਿਲਾਂ ਤਾਂ ਪ੍ਰੈਸ ਵਾਲਿਆਂ ਦਾ ਤੁਹਾਡਾ ਤਹਿ ਦਿਲੋਂ ਧੰਨਵਾਦ। ਤੇ ਮੈਂ ਅੱਜ ਤੁਹਾਡੇ ਰਾਹੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਅਨੁਸ਼ਾਸਨ ਨੂੰ ਇਹ ਪ੍ਰੈਸ 'ਚ ਦੱਸਣਾ ਚਾਹੁੰਦਾ ਵੀ ਕਿਵੇਂ ਪੰਜਾਬ ਦੇ ਕਿਸਾਨਾਂ ਨਾਲ ਧੱਕੇਸ਼ਾਹੀ ਹੋ ਰਹੀ। ਗੱਲ ਤਾਂ ਦੂਜੀ ਮੁਲਾਜ਼ਮਾਂ ਦੀ ਕਰ ਲਓ, ਗੱਲ ਕਿਸੇ ਦੀ ਵੀ ਕਰ ਲਓ, ਪਰ ਅੱਜ ਜਿਹੜੀ ਹੈ ਕਿਸਾਨੇ ਨਾਲ ਧੱਕਾਸ਼ਾਹੀ ਹੁੰਦੀ ਹੈ। ਜਿਵੇਂ ਪਹਿਲੀ ਉਦਾਹਰਨ ਹੋਊਗੀ ਵੀ ਇੱਕ NRI ਵਿਦੇਸ਼ ਤੋਂ ਆ ਕੇ ਇੱਥੇ ਦੇ ਕਿਸਾਨਾਂ ਨਾਲ ਧੱਕੇਸ਼ਾਹੀ ਕਰਨ ਲੱਗੀ ਆ ਕੇ। ਜਿਹੜਾ ਏਰੀਆ ਜਲੰਧਰ, ਜ਼ਿਲ੍ਹਾ ਜਲੰਧਰ ਹੈ ਜੀ, ਆਦਮਪੁਰ ਏਰੀਏ ਦੀ ਹੈ ਤੇ ਦਰਾਵਾਂ ਪਿੰਡ ਦੀ ਇੱਕ ਕਹਾਣੀ ਹੈ। ਜਿਹੜੇ ਤਿੰਨ ਭਰਾ ਨੇ, ਤਿੰਨ ਭਰਾਵਾਂ ਦੀ ਜ਼ਮੀਨ ਹੈ 30 ਕਨਾਲ 4 ਮਰਲੇ ਜਗ੍ਹਾ ਜੀ। ਜਦੋਂ 30 ਕਨਾਲ 4 ਮਰਲੇ ਜਗ੍ਹਾ ਤਿੰਨ ਭਰਾਵਾਂ ਦੀ ਜ਼ਮੀਨ ਹੈ, ਇਹ ਇਹਨਾਂ ਦਾ ਮੁਸ਼ਤਰਕਾ ਸਾਂਝਾ ਹੈ ਤੇ ਜਿਹੜੇ ਇਹਨਾਂ ਦੇ ਫਾਦਰ ਨੇ ਉਹ ਤਿੰਨ ਭਰਾ ਨੇ। ਇੱਕ ਜੰਗੀ ਸ਼ਹੀਦ 1962 'ਚ ਗੁਰਨਾਮ ਸਿੰਘ ਸ਼ਹੀਦ ਹੋ ਗਿਆ ਸੀ, ਜਿਸ ਸ਼ਹੀਦ ਤੋਂ ਬਾਅਦ ਇਹ ਹਰ ਸਾਲ ਸਾਲਾਨਾ ਉਹਨਾਂ ਦੀ ਬਰਸੀ ਮਨਾਉਂਦੇ ਨੇ। ਤੇ ਦੋ ਭਰਾਵਾਂ ਦੀ ਜਿਹੜੀ ਜ਼ਮੀਨ ਸੀ, ਉਸ ਜ਼ਮੀਨ ਨੂੰ ਇੱਕ ਭਰਾ ਦੀ ਜ਼ਮੀਨ ਖਰੀਦ ਕੇ 30 ਕਨਾਲ ਚੋਂ ਜਿਹੜੀ ਖਰੀਦ ਕੇ NRI ਨੇ ਸਾਰੀ ਤੇ ਉਹ ਜਿਹੜਾ ਨਜਾਇਜ਼ ਕਬਜ਼ਾ ਕੀਤਾ ਹੋਇਆ, ਜਿੱਥੇ 2015 ਤੋਂ ਦਰ ਦਰ ਦੀਆਂ ਠੋਕਰਾਂ ਖਾਂਦੇ ਫਿਰ ਰਹੇ ਹੈ, ਕਦੇ SSP ਕੋਲੇ, ਕਦੇ DC ਕੋਲੇ, ਕਦੇ ਮੰਤਰੀ ਬਲਕਾਰ ਸਿੰਘ ਜੀ ਕੋਲੇ, ਤਾਂ ਸਾਰੇ ਹੀ ਜਿਹੜਾ ਹੈਗੇ ਘੁੰਮਦੇ ਫਿਰਦੇ ਹੋ ਗਏ। 9 ਸਾਲ ਹੋ ਗਏ, 9 ਸਾਲ ਦੇ ਕਿਤੇ ਇਨਸਾਫ ਨਿਆਂ ਦੀ ਮਿਲਿਆ ਨਹੀਂ। ਸਰਕਾਰਾਂ ਚੇਂਜ ਹੋਈਆਂ, SSP change ਹੋਏ, DSP ਬਦਲੇ, ਪਰ ਲੇਕਿਨ ਪੰਤਾਣਾ ਉੱਥੇ ਦਾ ਉੱਥੇ ਖੜ੍ਹਿਆ। ਇਹ ਲੋਕ ਦਰ ਦਰ ਦੀਆਂ ਠੋਕਰਾਂ ਖਾ ਕੇ ਜਦੋਂ ਸਾਡੇ ਕੋਲ ਪਹੁੰਚ ਕੀਤੀ ਹੈ, ਅਸੀਂ ਸਾਰਾ ਕੇਸ ਸਟੱਡੀ ਕੀਤਾ ਵੀ ਕਿਵੇਂ ਕਿਸਾਨਾਂ ਨਾਲ ਇਹ ਜਿਹੜੀ ਧੱਕੇਸ਼ਾਹੀ ਕਿਵੇਂ ਹੋਈ ਤਿੰਨੇ ਭਰਾਵਾਂ ਨਾਲ। ਇਹ ਸਾਰੀ ਸਾਨੂੰ ਸਟੋਰੀ ਦੱਸੀ, ਸਾਰੇ ਇਹਨਾਂ ਕੋਲੇ ਸਬੂਤ ਨੇ, ਮੌਕੇ ਮੌਕੇ ਦੀ ਵੀਡੀਓ ਬਣੀਆਂ, ਰਿਕਾਰਡਿੰਗਾਂ ਹੋਈਆਂ। ਕੱਲੇ ਕੱਲੇ ਅਫਸਰ ਨੇ ਜਿੱਥੇ ਧੱਕਾਸ਼ਾਹੀ ਕਰੀ ਹੈ, ਉਹ ਕੱਲੀ ਪੁਲਿਸ ਨੇ ਨਹੀਂ ਕਰੀ, ਨਾਲੇ ਤਹਿਸੀਲਦਾਰ, ਕਾਨੂੰਗੋ, ਪਟਵਾਰੀ ਕਿਵੇਂ ਰਜਿਸਟਰੀ ਕਰ ਦਿੰਦਾ ਹੈ। ਜਦੋਂ 21 ਲੱਖ ਰੁਪਈਆ ਜ਼ਮੀਨ ਤੇ ਲੋਨ ਖੜਾ ਹੁੰਦਾ ਹੈ, ਜਿਹਨੂੰ ਵੱਧ ਕੇ ਜਿਹਦਾ 30 ਲੱਖ ਰੁਪਈਆ ਹੋ ਗਿਆ, ਤੀਹਾਂ ਚੋਂ ਬੈਂਕ ਨੇ ਇਹਨਾਂ ਨੂੰ ਕਲੇਮ ਕਰਤਾ ਤੇ ਇਹਨਾਂ ਤੇ ਕੇਸ ਪਾਇਆ ਤੇ ਇਹਨਾਂ ਨੂੰ ਬੈਂਕ ਨੇ ਬੁਲਾ ਵੀ ਲਿਆ। ਪਰ ਲੇਕਿਨ ਹੁਣ ਅੱਜ ਇਹਨਾਂ ਤੋਂ ਨਾ ਤਾਂ ਜ਼ਮੀਨ ਕੋਲ ਹੈਗੀ, ਫਸਲਵਾੜੀ ਇਹਨਾਂ ਦੀ ਵਾਹ ਦਿੰਦੇ, ਜ਼ਮੀਨ ਤਹਿਸੀਲਦਾਰ ਕਾਨੂੰਗੋ ਨੇ ਪੈਸੇ ਲੈ ਕੇ ਦੂਜੇ ਦੇ ਨਾਂ ਕਰਤੀ, ਕਬਜ਼ਾ ਸਾਰੀ ਤੇ ਲੈ ਰਹੇ, ਉਧਰ ਬੈਂਕ ਵਾਲੇ ਤੰਗ ਪਰੇਸ਼ਾਨ ਕਰ ਰਹੇ। ਤੇ ਹੋਰ ਦੱਸੋ ਜੀ, ਕਿਸਾਨ ਜਾਊਗਾ ਤਾਂ ਜਾਊਗਾ ਕਿੱਥੇ ਜਾਊਗਾ? ਇਹ ਸਾਰਾ ਜਿਹੜਾ ਮਸਲਾ ਤੁਹਾਡੇ ਰਾਹੀਂ ਅੱਜ ਅਸੀਂ ਸਰਕਾਰ ਦੇ ਧਿਆਨ 'ਚ ਲੈਣੇ। ਸਾਡਾ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦਾ ਮੈਂ ਕਿਸਾਨ ਦਾ ਬੇਟਾ, ਪਰ ਇੱਥੇ ਕਿਸਾਨਾਂ ਦੀ ਜਿਹੜੀ ਦੁਰਦਸ਼ਾ ਹੋ ਰਹੀ ਹੈ ਪੰਜਾਬ 'ਚ, ਉਹ ਤੁਸੀਂ ਪਤਾ ਹਰ ਦਿਨ ਸੜਕਾਂ 'ਤੇ ਕਿਸਾਨ ਬੈਠੇ ਹੁੰਦੇ, ਜਿਵੇਂ ਮਜ਼ਦੂਰ ਦੀ ਗੱਲ ਕਰ ਲੈਂਦੇ, ਕਿਸੇ ਮੁਲਾਜ਼ਮ ਦੀ ਗੱਲ ਕਰ ਲੈਂਦੇ, ਹਰ ਜਗ੍ਹਾ ਆਪਣੀ ਆਪਣੀ ਡਿਮਾਂਡਾਂ ਮੰਗਾਂ ਨੂੰ ਲੈ ਕੇ, ਆਪਣੀ ਕੰਮਾਂ ਨੂੰ ਲੈ ਕੇ ਲੋਕ ਸੜਕਾਂ 'ਤੇ ਰੁਲਣ ਦਾ ਅੱਜ ਮਜਬੂਰ ਹੋਏ ਨੇ। ਜਿਹੜੀ ਅੱਜ ਸਾਡੇ ਕੋਲ ਉਦਾਹਰਨ ਹੈ ਤੇ ਇੱਕ NRI ਬੀਬੀ ਹੈ ਜਿਹਨੇ ਤੰਗ ਪਰੇਸ਼ਾਨ ਕਰੇ ਵੇ, ਤੁਹਾਡੇ ਸਾਹਮਣੇ ਇਹ ਸਾਰੀ ਹਕੀਕਤ ਆਪਣੀ ਬਿਆਨ ਆਪ ਖੁਦ ਕਰਨਗੇ।
ਮੇਰਾ ਨਾਮ ਬਲਵੀਰ ਸਿੰਘ ਸਨ of Gurmel Singh, ਪਿੰਡ ਦਰਾਵਾਂ, ਜ਼ਿਲ੍ਹਾ ਜਲੰਧਰ, ਥਾਣਾ ਆਦਮਪੁਰ, ਤਹਿਸੀਲ ਭੋਗਪੁਰ। ਮੇਰੇ ਪਿਤਾ ਜੀ ਤਿੰਨ ਭਰਾ ਸੀ, ਜਿਹਨਾਂ ਵਿੱਚੋਂ ਗੁਰਮੇਲ ਸਿੰਘ, ਬਲਜੀਤ ਸਿੰਘ, ਗੁਰਨਾਮ ਸਿੰਘ। ਗੁਰਨਾਮ ਸਿੰਘ ਇੱਕ ਫੌਜ ਵਿੱਚ ਸਿਪਾਹੀ ਸੀ। ਉਹਨਾਂ ਦੀ 1962 ਦੇ ਵਿੱਚ ਚੀਨੀ ਜੰਗ ਵਿੱਚ ਸ਼ਹੀਦ ਹੋ ਗਏ। ਉਹਨਾਂ ਦੀ ਅਸੀਂ ਸਾਲਾਨਾ ਬਰਸੀ ਮਨਾਉਂਦੇ ਹਾਂ। ਉੱਥੇ ਸ਼ਹੀਦਾਂ ਦੀ ਜਗ੍ਹਾ ਬਣਾਈ ਹੋਈ ਹੈ, ਜ਼ਮੀਨ ਦੇ ਵਿੱਚ ਜਗ੍ਹਾ ਬਣਾਈ ਹੋਈ ਆ। ਉਸ ਤੋਂ ਬਾਅਦ ਸਾਡੇ ਪਿਤਾ ਜੀ ਨੇ 2012 ਦੇ ਵਿੱਚ ਆਪਣੀ ਜ਼ਮੀਨ 'ਤੇ 30 ਕਨਾਲ 4 ਮਰਲਿਆਂ 'ਤੇ ਲੋਨ ਲਿਆ ਹੋਇਆ ਸੀਗਾ ਔਰਜਲ ਬੈਂਕ ਅਲਾਵਲਪੁਰ ਤੋਂ। ਉਸ ਤੋਂ ਬਾਅਦ ਸਾਡੇ ਪਿਤਾ ਜੀ ਬਿਮਾਰ ਰਹਿਣ ਲੱਗ ਪਏ, ਜਿਨ੍ਹਾਂ ਨੂੰ ਹਾਰਟ ਦੇ ਮਰੀਜ਼ ਸਨ। ਉਸ ਤੋਂ ਬਾਅਦ ਸਾਡੇ ਚਾਚਾ ਜੀ ਬਲਜੀਤ ਸਿੰਘ ਜੀ ਨੇ 2015 ਦੇ ਵਿੱਚ ਸਾਡੇ ਪਿਤਾ ਜੀ ਨੂੰ ਨਸ਼ੇ, ਸਾਡਾ ਪਿਤਾ ਜੀ ਨਸ਼ੇ ਪਾਣੀ ਦਾ ਆਦੀ ਸੀ, ਉਹਨਾਂ ਨੂੰ ਨਸ਼ਾ ਪਾਣੀ ਕਰਕੇ 2015 ਵਿੱਚ ਲੋਨ, ਜ਼ਮੀਨ ਦੇ ਉੱਪਰ ਲੋਨ ਚੱਲਦੇ ਦੇ ਵਿੱਚ ਜੀ ਤਬਾਦਲਾ ਕਰਾ ਲਿਆ। ਉਸ ਤੋਂ ਬਾਅਦ ਸਾਡੇ ਪਿਤਾ ਜੀ ਦੀ 25/6/2019 ਨੂੰ ਮੌਤ ਹੋ ਜਾਂਦੀ ਹੈ ਜੀ। ਉਸ ਤੋਂ ਬਾਅਦ ਅਸੀਂ ਵਿਰਾਸਤ ਦਾ ਇੰਤਕਾਲ ਚੜ੍ਹਾਉਣ ਵਾਸਤੇ ਤਹਿਸੀਲਦਾਰ ਭੋਗਪੁਰ ਗਏ। ਉਹ ਜਦ ਅਸੀਂ ਜਾ ਕੇ ਉਹਨੇ ਦੱਸਿਆ ਕਿ ਤੁਹਾਡੀ ਤਾਂ ਜ਼ਮੀਨ ਇੱਧਰੋਂ ਆਹ ਨੰਬਰ ਹੋ ਗਏ ਹਨ। ਉਸ ਤੋਂ ਬਾਅਦ ਜੀ ਅਸੀਂ 2022 ਦੇ ਵਿੱਚ ਤਬਾਦਲੇ ਨੂੰ ਚੈਲੰਜ ਕੀਤਾ। ਜ਼ਮੀਨ ਦੇ ਵਿੱਚ ਜਲੰਧਰ ਕੋਰਟ ਦੇ ਵਿੱਚ ਕੇਸ ਦਰਜ ਹੈ ਜੀ ਰਮਨਦੀਪ ਕੌਰ ਜੱਜ ਦੇ। ਉਸ ਤੋਂ ਬਾਅਦ ਅਸੀਂ ਜ਼ਮੀਨ ਦੇ ਵਿੱਚ ਫਲੈਕਸਾਂ ਲਵਾਈਆਂ, ਜਿਹੜਾ ਵੀ ਕੋਈ ਬੱਚਾ ਬੱਚਾ ਪੜ੍ਹ ਸਕੇ। ਉਸ ਤੋਂ ਬਾਅਦ ਜੀ ਅਸੀਂ ਇਹਨੂੰ ਲਿਮਟ ਨੂੰ ਚੈਲੰਜ ਕੀਤਾ ਜੀ। ਲਿਮਟ ਸਾਡੀ ਬੈਂਕ ਦੇ ਵਿੱਚ ਲੋਨ ਚੱਲ ਰਿਹਾ ਹੈ ਜੀ, 21 ਲੱਖ ਦੀ ਲਿਮਟ ਬਣੀ ਹੈ। ਲਿਮਟ ਉਹਦੇ ਬਾਅਦ ਵੀ ਬੈਂਕ ਨੇ ਸਾਨੂੰ ਪਰੇਸ਼ਾਨ ਕੀਤਾ ਹੈ, ਕਹਿੰਦੇ ਹੈ ਕਿ ਤੁਸੀਂ ਇਹਨਾਂ ਦੇ ਵਾਰਸ ਹਨ, ਇਹ ਲਿਮਟ ਤੁਹਾਨੂੰ ਦੇਣੀ ਪੈਣੀ ਹੈ ਜੀ।
ਯਾਨੀ ਉਹ ਜ਼ਮੀਨ NRI madam ਦਾ ਕਬਜ਼ਾ, ਲੋਨ ਤੁਹਾਡੇ ਤੋਂ ਕਬਜ਼ਾ?
ਨਹੀਂ ਜੀ, ਜ਼ਮੀਨ 'ਤੇ ਕਬਜ਼ਾ ਸਾਡਾ 70 ਸਾਲ ਤੋਂ ਹੈ ਜੀ। ਸਾਡੀ ਉਮਰ 55 ਸਾਲ ਹੋ ਗਈ, ਉਸ ਤੋਂ ਪਹਿਲਾਂ ਸਾਡਾ ਕਬਜ਼ਾ ਹੈ ਜੀ।
ਸਾਡੀਆਂ ਮੋਟਰਾਂ ਦੇ ਵਿੱਚ।
ਜਿਹੜੀ ਉਹਨੂੰ ਵੇਚੀ ਸੀ ਉਹਦੇ ਤਾਂ ਉਹ ਕਬਜ਼ਾ ਉਹਦਾ ਹੈਗਾ?
ਹਾਂਜੀ, ਉੱਤੇ ਸਾਡਾ ਕਬਜ਼ਾ ਜੀ, ਸਾਡੇ ਉੱਤੇ ਵੀ ਕਬਜ਼ਾ ਜੀ।
ਨਹੀਂ, ਜਿਹੜੀ ਉਹਨੂੰ ਵੇਚੀ ਸੀ ਉੱਤੇ ਵੀ ਕਬਜ਼ਾ? ਫਿਰ ਤਾਂ ਧੱਕਾ ਤੁਸੀਂ ਕਰ ਰਹੇ ਹੋ, ਉਹ ਥੋੜੀ ਕਰ ਰਹੀ ਆ।
ਹਾਂਜੀ ਹਾਂਜੀ।
ਫਿਰ ਤਾਂ ਧੱਕਾ ਤੁਸੀਂ ਕਰ ਰਹੇ ਹੋ।
ਨਹੀਂ ਜੀ, ਜਿਹੜੀ ਜ਼ਮੀਨ 'ਤੇ ਸਰ ਜੀ ਸਾਡਾ ਲੋਨ ਆ, ਉਹੋ ਹੀ ਨੰਬਰਾਂ 'ਤੇ ਲੋਨ, ਉਹੋ ਹੀ ਨੰਬਰ ਚੱਕ ਕੇ ਨਹੀਂ ਰਜਿਸਟਰੀ ਕਰਾਤੀ ਜੀ।
ਉਹਨੇ ਦੂਜੇ ਦੀ ਕਰਾਉਣੀ ਚਾਹੀਦੀ ਸੀ।
ਹਾਂ, ਦੂਜੇ ਦੀ ਕਰਾਉਣੀ ਚਾਹੀਦੀ ਜੀ।
ਤੇ ਦੂਜੀ ਤੇ ਉਹਦਾ ਕਬਜ਼ਾ ਹੈਗਾ ਫਿਰ?
ਨਹੀਂ ਜੀ, ਕਬਜ਼ਾ ਸਾਰੀ 'ਤੇ ਸਾਡਾ ਹੀ ਆ ਜੀ।
ਨਹੀਂ, ਫਿਰ ਇਹ ਤਾਂ ਪਟਵਾਰੀ ਦੀ ਗਲਤੀ ਹੈ, ਉਹਦੀ NRI ਲੇਡੀ ਦੀ ਤਾਂ ਗਲਤੀ ਨਹੀਂ।
ਹਾਂ, ਪਟਵਾਰੀ ਸਭ ਕੁਛ ਪਟਵਾਰੀ। ਹਾਂਜੀ, ਲੇਡੀ ਦੀ ਗਲਤੀ ਹੈ ਜੀ। ਲੇਡੀ ਨੇ ਜ਼ਮੀਨ ਦਾ ਸਭ ਕੁਛ ਦੱਸਣ ਦੇ ਬਾਵਜੂਦ ਹੁਣ ਰਜਿਸਟਰੀ ਕਰਾਈ ਜੀ, ਸਭ ਕੁਛ ਹੀ ਦੱਸਿਆ ਉਹਨੂੰ।
ਉਹਨੂੰ ਕੀ ਲਾਲਚ ਸੀ ਉਸ ਜ਼ਮੀਨ ਦਾ ਵੀ ਰਜਿਸਟਰੀ ਕਰਾਵੇ?
ਲਾਲਚ ਜੀ ਉਹਦੇ ਵਿੱਚ ਜੋ ਮੋਟਰਾਂ ਉਹਦੇ ਵਿੱਚ ਸਾਡੇ ਬਾਪ ਦੇ ਨਾਂ ਗੁਰਮੇਲ ਸਿੰਘ ਚੰਨਣ ਸਿੰਘ, ਦੋ ਮੋਟਰਾਂ ਉਹਦੇ ਵਿੱਚ, ਜਗ੍ਹਾ ਸਾਡੀ ਆ ਜੀ, ਸ਼ਹੀਦੀ ਜਗ੍ਹਾ। ਉੱਥੇ ਮੀਟਰ, ਬਿਜਲੀ ਦਾ ਮੀਟਰ ਸਾਡੇ ਲੱਗਾ ਜੀ, ਬਿੱਲ ਲੱਗਾ। ਉਹ ਕਨੈਕਸ਼ਨ ਦੇ ਬਾਵਜੂਦ ਉਹਦੀ ਜ਼ਮੀਨ ਸਾਡੇ ਨਾਲ ਲੱਗਦੀ ਹੈ। ਉਹ ਕਨੈਕਸ਼ਨ ਦੇ ਬਾਵਜੂਦ ਜ਼ਮੀਨ ਖਰੀਦੀ ਵੀ ਇਹ ਕਨੈਕਸ਼ਨ ਵੀ ਮੈਂ ਆਪਣੇ ਨਾਂ ਕਰਾਂ।
ਉਹ ਜ਼ਮੀਨ ਮਹਿੰਗੀ ਆ ਤੇ ਕੁਝ ਮੋਟਰ ਦਾ ਲਾਲਚ ਹੋ ਗਿਆ ਤਾਂ ਕਰਕੇ।
ਨਹੀਂ ਜੀ, ਜ਼ਮੀਨ ਪਤਾ ਨਹੀਂ ਜੀ ਕਿਸ ਹਿਸਾਬ ਨਾਲ ਖਰੀਦੀ, ਕਿਸ ਹਿਸਾਬ ਨਾਲ ਨਹੀਂ। ਕਬਜ਼ਾ ਸਾਡੇ ਕੋਲ 70 ਸਾਲ ਦਾ ਹੈ ਜੀ। ਪਤਾ ਨਹੀਂ ਕਿਸ ਲਾਲਚ ਨਾਲ ਖਰੀਦੀ, ਕਿਸ ਲਾਲਚ ਨਾਲ ਨਹੀਂ ਖਰੀਦੀ ਜੀ।
ਉਹਨੇ ਕਿੰਨੇ ਪੈਸੇ ਲਾ ਕੇ ਜ਼ਮੀਨ ਖਰੀਦੀ ਸੀ?
ਜ਼ਮੀਨ ਦਾ ਸਾਨੂੰ ਹੁਣ ਪਤਾ ਹੀ ਨਹੀਂ, ਸਾਡੇ ਤੋਂ ਬਾਹਰਾਂ ਖਰੀਦ ਹੋਈ ਹੈ, ਕਿੰਨੇ ਪੈਸੇ ਲਾਏ ਕਿੰਨੇ ਨਹੀਂ ਲਾਏ ਜੀ।
ਉਹਦੇ ਉੱਤੇ ਆਪਦੀ ਜ਼ਮੀਨ, ਜਿੰਨੀ ਜ਼ਮੀਨ ਖਰੀਦੀ ਉਹ 'ਤੇ ਕੁਛ ਤਾਂ ਕਬਜ਼ਾ ਹੋਊਗਾ ਕਿ ਨਹੀਂ ਹੈਗਾ?
ਸਾਡਾ ਜੀ
ਉਹਨਾਂ ਦਾ
ਉਹ ਤਾਂ ਉਹਨਾਂ ਦਾ।
ਉਹਨਾਂ ਦਾ ਕੋਈ ਕਬਜ਼ਾ ਨਹੀਂ, ਕਬਜ਼ਾ ਸਾਡਾ ਹੀ ਆ ਜੀ।
NRI।
ਉਹ ਧੱਕਾਸ਼ਾਹੀ ਸਾਡੇ ਨਾਲ ਪੂਰੀ ਕਰ ਰਹੀ ਆ ਜੀ, 150-150 ਗੁੰਡਾ ਲਿਆ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਆ।
ਉਹਦੇ ਫਿਰ ਜਿਹੜੇ ਪੈਸੇ ਉਹਨੇ ਜ਼ਮੀਨ ਮਤਲਬ ਖਰੀਦ ਲਈ, ਪੈਸੇ ਕਿਹਨੂੰ ਆਏ ਉਹਦੇ?
ਹਾਂਜੀ,
ਜ਼ਮੀਨ ਵੇਚੀ
ਬਲਜੀਤ ਸਿੰਘ ਲੈ ਗਿਆ।
ਬਲਜੀਤ ਸਿੰਘ ਲੈ ਗਿਆ ਜੀ।
ਕਿਹਨੇ ਜੀ?
ਬਲਜੀਤ ਸਿੰਘ ਪੈਸੇ ਲੈ ਕੇ।
ਬਲਜੀਤ ਸਿੰਘ ਕੌਣ ਆ?
ਬਲਜੀਤ ਸਿੰਘ ਸਾਡਾ ਚਾਚਾ ਜੀ ਇੰਗਲੈਂਡ ਦੇ ਵਿੱਚ ਆ, NRI ਆ।
ਅੱਛਾ, ਉਹਨੇ ਆਪਦੇ ਹਿੱਸੇ ਦੀ ਵੇਚੀ।
ਹਾਂ, NRI ਆ ਜੀ ਉਹ ਵੀ।
ਵੇਚਣ ਵਾਲਾ ਵੀ NRI, ਖਰੀਦਣ ਵਾਲਾ।
ਵੇਚਣਾ ਵੀ NRI ਦਾ, ਖਰੀਦਣਾ ਵੀ NRI ਆ ਜੀ, ਦੋਵੇਂ ਪਾਰਟੀਆਂ ਨੇ।
ਨਹੀਂ, ਤੁਹਾਡੇ ਚਾਚਾ ਜੀ ਦਾ ਹਿੱਸਾ ਬਣਦਾ ਸੀ
ਉਹ ਤਾਂ ਫਿਰ ਤੁਹਾਡੇ
ਹਾਂਜੀ ਹਾਂਜੀ ਹਾਂਜੀ।
ਉਸ ਜ਼ਮੀਨ 'ਚ ਕਿ ਨਹੀਂ? ਤੁਹਾਡੇ ਚਾਚਾ ਜੀ ਦਾ ਹਿੱਸਾ ਬਣਦਾ ਸੀ ਉਸ ਜ਼ਮੀਨ 'ਚ?
ਚਾਚਾ ਸਾਡੀ ਜ਼ਮੀਨ ਚਾਰ ਜਗ੍ਹਾ ਆ ਜੀ, ਖਾਤਾ ਸਾਂਝਾ ਤਕਸੀਮ ਨਹੀਂ ਹੋਇਆ। ਚਾਰਾਂ ਜਗ੍ਹਾ ਤੋਂ ਉਹਦਾ ਇਕੱਲਾ ਇਕੱਲਾ ਹਿੱਸਾ ਬਣਦਾ ਸੀ ਜਿੰਨੇ ਜਿੰਨੇ ਆਉਂਦੇ ਆ। ਉਹ ਇੱਕ ਪਾਸੇ ਜਿੱਥੇ ਸਾਡੇ ਬਾਪ ਦੇ ਕਨੈਕਸ਼ਨ ਆ, ਇੱਕ ਜਗ੍ਹਾ ਤੇ ਇੱਕ ਸਾਈਡ ਤੋਂ ਪਿੰਡ ਦੇ ਲਾਗੇ ਜ਼ਮੀਨ ਵੇਚ ਗਿਆ ਜੀ, ਆਪ ਵੇਚ ਉਹ ਵੇਚ ਗਿਆ।
ਆਪਦੇ ਹਿੱਸੇ ਗਲਤੀ ਨਾਲ।
ਦੂਜੇ ਪਾਸੇ ਜਿਹੜੀ ਜ਼ਮੀਨ ਹੈ ਉੱਥੇ ਸਾਡੇ ਬਾਪ ਦੇ ਚਾਚੇ ਤਾਇਆਂ ਦਾ ਜ਼ਮੀਨ ਦੇ ਵਿੱਚ ਮੋਟਰ ਦੇ ਵਿੱਚ ਹਿੱਸਾ ਆ, ਉੱਥੇ ਸਾਨੂੰ ਉਹ ਨੰਬਰ ਪਾਤੇ ਜੀ।
ਫਿਰ ਤੁਹਾਡਾ ਚਾਚਾ ਵੀ ਗੜਬੜ ਕਰ ਗਿਆ ਨਾ ਮੇਨ ਤਾਂ।
ਚਾਚਾ ਮੇਨ ਚਾਚਾ ਤਬਾਦਲਾ ਸੀ, ਚਾਚੇ ਚੈਲੰਜ ਕੀਤਾ ਸੀਗਾ ਜੀ, ਉਹ ਗੜਬੜ ਸਾਰੀ ਕਰ ਗਿਆ।
ਉਹ ਕੇਸ ਕਿੱਥੇ ਕਿੱਥੇ ਕਿਹੜੀ ਸਟੇਜ ਤੇ ਆ ਫਿਰ?
ਇੰਗਲੈਂਡ ਦੇ ਵਿੱਚ ਆ ਜੀ।
ਨਹੀਂ, ਕੇਸ ਕਿੱਥੇ ਚੱਲ ਰਿਹਾ ਹੁਣ?
ਕੇਸ ਕਿੱਥੇ ਤੱਕ ਪਹੁੰਚ?
ਕੇਸ ਸਾਡਾ ਜਲੰਧਰ ਚੱਲਦਾ ਜੀ।
ਤੇ ਸਟੇ ਤੁਹਾਡੇ ਪੱਖ 'ਚ ਹੋਈ ਹੋਈ ਹੈ?
ਸਟੇਟਸ ਕੋ ਹੋਇਆ ਹੈ।
ਹਾਂ, ਸਟੇ ਸਾਡੇ ਪੱਖ 'ਚ ਹੋਇਆ ਜੀ।
ਓਕੇ।
ਪਹਿਲੋਂ ਜੀ ਇਹਨਾਂ ਦੇ ਇਹਨੇ ਆਪਣੀ ਰਜਿਸਟਰੀ ਦਿਖਾਲੀ ਕੋਰਟ ਦੇ ਵਿੱਚ, ਇੰਤਕਾਲ ਦਿਖਾ ਲਿਆ, ਉਹ ਜੱਜ ਨੇ ਇਹਨਾਂ ਨੂੰ ਰਿਟਰਨ ਸਟੇ ਦੇ ਦਿੱਤਾ ਜੀ। ਉਹ ਤੋਂ ਬਾਅਦ ਸਾਡੇ ਵਕੀਲ ਸਾਹਿਬ ਨੇ ਕਾਗਜ਼ ਪੱਤਰ ਆਪਣੇ ਲਾਏ, ਰਿਟਰਨ ਸਟੇ ਤੋੜ ਕੇ ਸਟੇਟਸ ਸਟੇ ਜਿਹੜਾ ਲਾਤਾ, ਉਹ ਸਾਡੇ ਹੱਕ 'ਚ ਲੱਗਾ ਜੀ। ਇਹਦੇ ਕੋਰਟ ਨੇ ਸਭ ਕੁਝ ਬਰਖਲਾਫ ਕੀਤਾ ਜੀ ਟੋਟਲੀ।
ਤੇ ਤੁਸੀਂ ਕਹਿੰਦੇ ਹੋ ਠੀਕ ਹੈ, ਉਹ ਤੁਹਾਡੇ ਚਾਚੇ ਨੇ ਜ਼ਮੀਨ ਵੇਚਤੀ, ਜੇ ਚਾਰਾਂ ਹਿੱਸੇ 'ਚੋਂ ਲੈਣੀ ਚਾਹੇ ਤਾਂ ਲੈ ਸਕਦੀ ਹੈ, ਤੁਹਾਨੂੰ ਪਤਾ ਹੈ ਨਹੀਂ?
ਹਾਂਜੀ, ਹਾਂ, ਲੈ ਸਕਦੇ ਜੀ, ਲੈ ਸਕਦੇ। ਚਾਰਾਂ ਸੌ ਤਾਂ ਛੱਡਣ ਹੁਣ ਵੀ ਤਿਆਰ ਆ ਜੀ।
ਮੇਰਾ ਨਾਮ ਕੁਲਵੀਰ ਸਿੰਘ, ਪੁੱਤਰ ਸਰਦਾਰ ਗੁਰਮੇਲ ਸਿੰਘ, ਵਾਸੀ ਪਿੰਡ ਦਰਾਵਾਂ, ਜ਼ਿਲ੍ਹਾ ਜਲੰਧਰ।
ਆਦਮਪੁਰ, ਥਾਣਾ ਆਦਮਪੁਰ, ਤਹਿਸੀਲ ਭੋਗਪੁਰ।
ਹੂੰ।
ਤੇ ਸਾਡਾ ਜ਼ਮੀਨ ਦਾ ਮਾਮਲਾ ਜੀ ਚੱਲਣ ਡਿਆ 12 ਸੰਨ ਤੋਂ ਚੱਲਣ ਡਿਆ ਜੀ, 2012 ਤੋਂ।
ਓਕੇ।
2012 ਤੋਂ ਸਾਡੇ ਬਾਪ ਨੇ ਇਸ ਜ਼ਮੀਨ 'ਤੇ ਲੋਨ ਲਿਆ ਸੀ, ਜਿਹਦਾ 30 ਕਨਾਲ ਜ਼ਮੀਨ ਦਾ ਇਹ ਮਾਮਲਾ ਜੀ। 30 ਦੇ ਵਿੱਚੋਂ 15 ਕਨਾਲ ਸਾਡੇ ਬਾਪ ਦੇ ਨਾਂ ਸੀਗੀ ਜੀ, 15 ਕਨਾਲ ਬਲਜੀਤ ਸਿੰਘ ਜਿਹੜਾ ਵੇਚ ਕੇ ਗਿਆ ਉਹਦੇ ਨਾਂ ਸੀਗੀ ਜੀ ਜ਼ਮੀਨ।
ਤੁਸੀਂ ਅੱਜ ਦੀ ਡੇਟ ਦੱਸ ਦਿਓ, ਅੱਜ ਦੀ ਡੇਟ 'ਚ ਮਸਲਾ ਕੀ ਆ?
ਉੱਥੋਂ ਸ਼ੁਰੂ ਕਰਾਂਗੇ।
ਸਿਆਸੀ ਲੋਕ ਨੇ, ਪੁਲਿਸ ਤੁਹਾਨੂੰ ਤੰਗ ਕਰ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅੱਜ ਦੀ ਡੇਟ 'ਚ ਇਹ ਆ ਜੀ, ਪਹਿਲਾਂ ਸਾਡੇ ਨਾਲ ਆਪਣੇ ਸਾਡੀ ਫਸਲ ਵਗੀ ਆ ਜੀ 19/7 ਨੂੰ, 23 ਨੂੰ ਫਸਲ ਸਾਡੀ ਵਗੀ ਪਹਿਲਾਂ ਬਾਜਰੇ ਦੀ, ਮੁੜ ਕੇ ਵਗੀ ਆ ਜੀ 6/9 ਨੂੰ ਪੂਰੀ ਗੁੰਡਾਗਰਦੀ ਨਾਲ, ਨਜਾਇਜ਼ ਅਸਲਾ, ਨਜਾਇਜ਼ ਹਥਿਆਰ। ਫਿਰ 14 17/4 ਨੂੰ ਫਸਲ ਵਗੀ ਹੈ ਜੀ, ਫਿਰ 23/8 ਨੂੰ ਜੀ ਫਸਲ ਵਗੀ ਹੈ ਜੀ, ਨਾਲ ਪੁਲਿਸ ਦੀ ਸ਼ਹਿ ਨਾਲ।
ਓਕੇ। ਬੀਜਦੇ ਤੁਸੀਂ, ਉਹ ਵੱਢ ਕੇ ਉਹ ਲੈ ਜਾਂਦੇ ਆ।
ਹਾਂਜੀ, ਬੀਜਦੇ ਅਸੀਂ ਆ ਜੀ।
ਕਿੰਨੇ ਵਾਰੀ ਵੱਢੀ ਫਸਲ ਤੁਹਾਡੀ?
ਚਾਰ ਵਾਰੀ ਸਾਡੀ ਫਸਲ ਵਗੀ ਆ ਜੀ।
ਓਕੇ।
ਸਾਡਾ ਇਸ ਜ਼ਮੀਨ ਦੇ ਉੱਤੇ ਲੋਨ ਚੱਲਣ ਡਿਆ ਜੀ, 21 ਲੱਖ ਦਾ ਲੋਨ, ਉਹ ਜਿਹੜਾ ਚੱਲ ਕੇ ਇਸ ਵੇਲੇ 30 ਤੋਂ ਉੱਪਰ ਚੱਲ ਗਿਆ ਜੀ।
ਹੂੰ।
ਬੈਂਕ ਵਾਲੇ ਸਾਨੂੰ ਪਰੇਸ਼ਾਨ ਕਰਨ ਡਏ ਆ, ਉੱਧਰੋਂ ਇਹ ਸਾਡੀ ਫਸਲ ਵਾਹੀ ਜਾਂਦੇ ਆ। ਅਸੀਂ ਲੋਨ ਕਿੱਥੋਂ ਦਈਏ ਅਤੇ ਕੋਰਟਾਂ ਕਚਹਿਰੀਆਂ ਦੇ ਖਰਚੇ ਕਿੱਥੋਂ ਚੱਕੀਏ?
ਉੱਥੇ ਰੇਟ ਕੀ ਆ ਪਰ ਏਕੜ ਅੱਜ ਦੀ ਡੇਟ 'ਚ?
ਅੱਜ ਦੀ ਡੇਟ ਤਾਂ ਜੀ 20 ਤੋਂ ਉੱਪਰ ਆ ਜੀ, ਪਰ ਇਹਨਾਂ ਨੇ ਜ਼ਮੀਨ ਜਿੱਥੋਂ ਖਰੀਦੀ ਆ, ਉਹਨੇ ਇਹ ਕਿਹਾ ਸੀ ਇਹਨਾਂ ਨੂੰ ਵੀ ਮੈਂ ਕਬਜ਼ਾ ਨਹੀਂ ਤੁਹਾਨੂੰ ਦਵਾਉਣਾ, ਕਬਜ਼ਾ ਤੁਸੀਂ ਆਪ ਲੈਣਾ ਆ।
ਓਕੇ।
ਇਹਨੇ ਸਸਤੀ ਜ਼ਮੀਨ ਖਰੀਦੀ ਆ ਜੀ।
ਓਕੇ।
ਕਨੈਕਸ਼ਨ ਸਾਡੇ ਬਾਪ ਦੇ ਨਾਲ ਦੋਨੇ ਚੱਲਣ ਡਏ ਜੀ, ਦੋ ਜਿਹੜੇ ਦੋਨਾਂ ਥਾਂ ਤੋਂ ਜ਼ਮੀਨ ਵਿਕੀ ਆ, ਤਾਂ ਉਹਦੇ ਵਿੱਚ ਸਾਡੀ ਜੀ ਜਗ੍ਹਾ ਬਣੀ ਆ ਸ਼ਹੀਦ ਗੁਰਨਾਮ ਸਿੰਘ ਜੀ।
ਕੁੱਲ ਕਿੰਨੀ ਖਰੀਦੀ? 3 ਏਕੜ ਉਹਨੇ?
30 ਕਨਾਲ ਜੀ।
30 ਕਨਾਲ।
ਹਾਂਜੀ ਹਾਂਜੀ।
30 ਕਨਾਲ 4 ਮਰਲੇ ਜੀ।
ਓਕੇ। ਹੁਣ ਤੁਹਾਨੂੰ ਇਹ ਆ ਕਿ ਜੇ ਜ਼ਮੀਨ ਉਹ ਲੈਣੀ ਚਾਹੇ ਤਾਂ ਜਿਹੜੀ ਸਾਂਝੇ ਵਾਲੀ ਜਿਵੇਂ ਸਹੀ ਬਣਾਈ ਹੋਏਗੀ, ਅੱਧ ਦਾ ਹਿੱਸਾ ਤੁਹਾਡੇ ਚਾਚੇ ਦੇ ਕੋਲ ਹੈਗਾ ਉਵੇਂ ਦਾ,
ਚਾਰਾਂ, ਹਾਂਜੀ ਜੀ, ਚਾਰਾਂ ਹਿੱਸੇ, ਚਾਰ ਹਿੱਸੇ ਸਾਡੇ ਜ਼ਮੀਨ ਦੇ ਆ, ਚਾਰ ਜਗ੍ਹਾ ਜੀ, ਚਾਰਾਂ ਹਿੱਸਿਆਂ ਤੋਂ ਅਸੀਂ ਅੱਜ ਵੀ ਜ਼ਮੀਨ ਛੱਡਦੇ ਹਾਂ ਜੀ।
ਪਰ ਗੁੰਡਾਗਰਦੀ ਨਾ ਕਰੋ। ਪੁਲਿਸ ਵਾਲੇ ਕੌਣ ਨੇ?
ਹਾਂਜੀ।
ਤੁਸੀਂ ਪੁਲਿਸ ਤੇ ਦੋਸ਼ ਲਾਉਣਾ ਕਿ ਪੁਲਿਸ ਦੀ ਮਿਲੀ?
ਪੁਲਿਸ ਵਾਲੇ ਜੀ, ਆਦਮਪੁਰ ਪੁਲਿਸ, ਬਾਕੀ ਹੋਰ ਉੱਚ ਅਧਿਕਾਰੀਆਂ ਸਾਰਿਆਂ ਕੋਲ ਮਾਮਲਾ ਇਹ ਪਤਾ ਵੀ ਕੀ ਚੱਲਣ ਡਿਆ, ਕੀ ਨਹੀਂ ਚੱਲਣ ਡਿਆ। ਸਾਡੇ ਨਾਲ ਬਿਲਕੁਲ ਜੀ ਧੱਕਾ ਹੋਣ ਡਿਆ, ਸ਼ਰੇਆਮ ਧੱਕਾ ਹੋਣ ਡਿਆ ਜੀ। 23/8/24 ਨੂੰ ਅਸੀਂ ਬਾਜਰਾ ਵੱਢਣ ਆਏ ਸੀ ਬੰਦੇ, ਅਸੀਂ ਉਹਨਾਂ ਨੂੰ ਰੋਕਣ ਗਏ, ਅਸੀਂ 112 ਨੰਬਰ 'ਤੇ ਕੰਪਲੇਂਟ ਕੀਤੀ, ਪੁਲਿਸ ਨੇ ਸਾਡੇ ਬੰਦਿਆਂ ਨੂੰ ਚੱਕ ਕੇ ਲੈ ਗਈ, ਉਲਟਾ ਇਹਨਾਂ 'ਤੇ ਕੇਸ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਸਾਡੇ 'ਤੇ ਝੂਠੇ ਪਰਚੇ ਦਰਜ ਕਰਾਏ ਆ ਜੀ। ਇਹਨੇ ਸਾਡੇ ਨਾਲ ਹੋਣ ਡਿਆ ਧੱਕਾ ਜੀ।
ਪਰਚਾ ਦਰਜ
ਤੇ ਕੀ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਇਹ ਹੈ ਜੀ, ਸਾਨੂੰ ਇਨਸਾਫ ਦਵਾਇਆ ਜਾਵੇ। ਜੋ ਕੇਸ ਜੀ, ਕੇਸ, ਹਾਂਜੀ, ਕੇਸ ਜੀ ਸਟੇਟਸ ਕੋ ਹੋਇਆ ਆ।
ਤੇ ਨਾਲੇ ਕੇਸ ਚੱਲਦਾ, ਤੁਸੀਂ ਕਹਿੰਦੇ ਕੋਰਟ ਦੇ ਵਿੱਚ, ਫਿਰ ਕੇਸ ਤੇ ਆਪ ਕੋਰਟ ਤੇ ਭਰੋਸਾ ਨਹੀਂ ਤੁਹਾਨੂੰ?
ਜੱਜ ਸਾਹਿਬ ਨੇ ਕਿਹਾ ਵੀ ਜਿਹਦਾ ਕਬਜ਼ਾ ਆ, ਜਿੱਦਾਂ ਜ਼ਮੀਨ ਪਹਿਲਾਂ ਉੱਦਾਂ ਹੀ ਰਹੂਗੀ। ਸਾਡਾ ਕਬਜ਼ਾ ਜੀ ਮੁੱਢ ਦੇ ਉੱਤੋਂ, ਸਾਡੇ ਹੱਕ 'ਚ ਹੀ ਕੇਸ ਹੋਇਆ ਆ। ਪੁਲਿਸ ਵਾਲੇ ਉਲਟਾ ਕਹਿੰਦੇ ਵੀ ਤੁਹਾਡੇ ਕੋਲ ਹੈ ਕੀ ਆ, ਵੀ ਤੁਹਾਡਾ ਕੋਈ ਮਤਲਬ ਨਹੀਂ, ਤੁਸੀਂ ਗਲਤ ਆ।
ਜਿਵੇਂ ਜ਼ਮੀਨ 'ਚੋਂ ਫਸਲ ਵੱਢ ਕੇ ਲੈ ਗਏ, ਚੋਰੀ ਦਾ ਕੇਸ ਬਣਦਾ, ਪੁਲਿਸ ਨੇ ਕੋਈ ਰਪਟ ਦਰਜ ਨਹੀਂ ਕੀਤੀ?
ਹਾਂਜੀ, ਵੱਢ ਕੇ ਜੀ ਵਾਹ ਕੇ ਜਾਂਦੇ ਜੀ, ਕੋਈ ਨਹੀਂ। ਸਾਡੀਆਂ ਲਿਖਤੀ ਰੂਪ 'ਚ ਵੀ ਦਰਖਾਸਤਾਂ ਗਈਆਂ, ਉੱਦਾਂ 112 ਤੇ 100 ਨੰਬਰ 'ਤੇ ਕਾਲ ਵੀ ਕੀਤੀ।
ਦਰਖਾਸਤਾਂ ਗਈਆਂ।
ਸਾਡੀ ਅੱਜ ਤੱਕ ਕਿਸੇ ਅਫਸਰ ਨੇ, ਉੱਚ ਅਧਿਕਾਰੀ ਨੇ, ਨਾ ਪੁਲਿਸ ਨੇ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ।
ਨਹੀਂ, ਪਰ ਜਦੋਂ ਅਦਾਲਤ ਨੇ ਸਟੇਟਸ ਕੋ ਦੇਤਾ, ਅਦਾਲਤ 'ਚ ਕੇਸ ਚੱਲਦਾ ਹੈ, ਤੁਹਾਨੂੰ ਅਦਾਲਤ ਤੇ ਭਰੋਸਾ ਹੋਏਗਾ ਕਿ
ਹਾਂਜੀ, ਨਹੀਂ
ਪੁਲਿਸ ਤੰਗ ਕਰਦੀ ਹੈ ਜੀ,
ਅਦਾਲਤ
ਪੁਲਿਸ ਜੀ, ਪੁਲਿਸ ਦਾ ਹੁਣ
ਫਿਰ ਵੀ ਤੰਗ ਕਰਦੇ ਆ ਸਟੇ
ਬਹੁਤ ਜ਼ਿਆਦਾ ਜੀ।
23/8/24 ਨੂੰ ਜੀ ਮੌਜੂਦਾ ਪੁਲਿਸ ਕੋਲ ਖੜ੍ਹੀ ਸੀਗੀ, ਕੋਲ ਖੜ੍ਹੇ ਹੋ ਕੇ ਉੱਧਰ ਇੱਕ ਪਾਸੇ ਜ਼ਮੀਨ ਵਗਣ ਡਈ ਆ, ਉੱਧਰ ਪੁਲਿਸ ਖੜ੍ਹੀ ਆ, ਤਾਂ ਉਲਟ ਸਾਡੇ ਬੰਦਿਆਂ ਨੂੰ ਚੱਕ ਕੇ ਲੈ ਗਏ। ਅਸੀਂ ਕੰਪਲੇਟਡ, ਸਾਡੇ ਬੰਦਿਆਂ ਨੂੰ ਲੈ ਗਏ ਜੀ, ਸਾਤੋਂ ਵੀਡੀਓ ਮੌਕੇ ਦੀਆਂ।
ਤੇ ਜੇ ਸਟੇ ਦੇ ਬਾਵਜੂਦ ਕੋਈ ਕਬਜ਼ਾ ਕਰੇ ਜਾਂ ਫਸਲ ਵੱਢੇ, ਇੱਕ ਕੰਟੈਂਪਟ ਪੈਂਦੀ ਹੈ ਕੋਰਟ ਖਿਲਾਫ, ਮਾਨਹਾਨੀ ਦਾ ਕੇਸ ਪੈਂਦਾ ਕੋਰਟ ਦੀ ਮਾਨਹਾਨੀ ਦਾ, ਉਹ ਵੀ ਤੁਸੀਂ ਪਾਇਆ ਫਿਰ
ਹਾਂਜੀ ਹਾਂਜੀ ਹਾਂਜੀ, ਉਹ ਵਕੀਲ ਸਾਹਿਬ ਕਹਿੰਦੇ ਕੋਈ ਨਹੀਂ, ਛੁੱਟੀਆਂ ਛਾਟੀਆਂ ਬੱਚਿਆਂ ਦੀਆਂ ਪਾਵਾਂਗੇ, ਇੱਦਾਂ ਤੁਹਾਨੂੰ ਲੰਮ ਲੇਟ ਹੋ ਜਾਂਦੀ ਹੈ ਜੀ।
ਕੇਸ ਪਾਉਂਗੇ? ਠੀਕ ਹੈ,
ਤਾਂ ਸਾਡੇ ਨਾਲ ਧੱਕਾ ਹੋਣ ਡਿਆ ਜੀ ਸਰਾਸਰ, ਸਾਨੂੰ ਇਨਸਾਫ ਦਵਾਇਆ ਜਾਵੇ। ਜੇ ਕੋਈ ਸਾਡੇ ਨਾਲ ਨਹੀਂ ਇਨਸਾਫ ਹੁੰਦਾ, ਉੱਧਰੋਂ ਸਾਨੂੰ ਬੈਂਕ ਤੰਗ ਕਰਦੀ ਆ, ਉੱਧਰੋਂ ਕੋਰਟ ਕਚਹਿਰੀਆਂ 'ਚ ਮਾਮਲੇ ਚੱਲਣ ਡੇ, ਉੱਧਰੋਂ ਪੁਲਿਸ ਤੰਗ ਕਰਦੀ ਆ। ਅਸੀਂ ਕੀ ਕਰਾਂਗੇ? ਖੁਦਕੁਸ਼ੀ ਕਰਾਂਗੇ, ਹੋਰ ਅਸੀਂ ਕਰਾਂਗੇ ਇਹ ਤੋਂ ਇਲਾਵਾ ਜੀ?
ਚਲੋ ਖੁਦਕੁਸ਼ੀ ਤਾਂ ਕਾਹਨੂੰ ਕਰਨੀ ਆ, ਤੁਸੀਂ ਲੜਾਈ ਲੜੋ। ਹਾਂ, ਤੁਸੀਂ ਬੋਲਣਾ ਕੋਈ?
ਨਹੀਂ, ਲੜਾਈ ਲੜਾਉਣ ਡੇ।
ਤੁਸੀਂ ਸਾਰੀ ਜਿਹੜੀ ਖੁਦ ਧੱਕੇਸ਼ਾਹੀ ਦੀ ਕਹਾਣੀ ਇਹ ਸੁਣੀ ਹੈ, ਇਹ ਇਕੱਲੇ ਜਲੰਧਰ 'ਚ ਨਹੀਂ ਹੈ, ਪੂਰੇ ਪੰਜਾਬ 'ਚ ਜਿਹੜੀ ਪੁਲਿਸ ਪ੍ਰਸ਼ਾਸਨ ਦੀ ਧੱਕੇਸ਼ਾਹੀ ਹੈ ਤੁਹਾਡੇ ਸਾਹਮਣੇ ਬਹੁਤ ਸਾਰੀਆਂ ਉਦਾਹਰਨਾਂ, ਅਨੇਕਾਂ ਉਦਾਹਰਨਾਂ ਸਾਡੇ ਕੋਲ ਹੈਗੀਆਂ। ਅਤੇ ਦੇਖੋ, ਸਟੇਟਸ ਕੋ ਨੂੰ ਵੀ, ਇੱਕ ਕੋਰਟ ਦੇ ਆਰਡਰਾਂ ਨੂੰ ਵੀ ਪੁਲਿਸ ਨਹੀਂ ਮੰਨਦੀ। ਅੱਛਾ, ਜਦੋਂ ਜੰਗੀ ਸ਼ਹੀਦਾਂ ਦੇ ਪਰਿਵਾਰਾਂ ਨੂੰ ਇਸ ਤਰ੍ਹਾਂ ਰੁਲਣਾ ਪੈਂਦਾ, ਕੋਈ ਉਹਨਾਂ ਦੀ ਪੁੱਛ ਪ੍ਰਤੀਤ ਕਿਸੇ ਪਾਸੇ ਹੁੰਦੀ ਨਹੀਂ। ਇੱਕ ਆਮ ਪਰਿਵਾਰ ਦੀ, ਆਮ ਲੋਕਾਂ ਦੀ, ਆਮ ਬੰਦਿਆਂ ਦੀ ਕੀ ਕਹਾਣੀ ਹੋਊਗੀ ਜਦੋਂ ਜੰਗੀ ਸ਼ਹੀਦਾਂ ਦਾ ਸਰਕਾਰਾਂ ਕਹਿੰਦੀਆਂ ਜੀ ਅਸੀਂ ਸਨਮਾਨਿਤ ਕਰਦੇ ਹਾਂ ਉਹਨਾਂ ਦੇ ਪਰਿਵਾਰਾਂ ਨੂੰ, ਹਰ 26 ਜਨਵਰੀ 15 ਅਗਸਤ ਨੂੰ ਸਨਮਾਨਿਤ ਕੀਤਾ ਜਾਂਦਾ ਹੈ। 26 ਜਨਵਰੀ 15 ਅਗਸਤ ਨੂੰ ਉਹਨਾਂ ਨੂੰ ਮੈਸੇਜ ਸੁਨੇਹੇ ਭੇਜ ਕੇ ਜਿਹੜਾ ਸਨਮਾਨਿਤ ਕੀਤਾ ਜਾਂਦਾ ਸੀ ਜੰਗੀ ਸ਼ਹੀਦ ਪਰਿਵਾਰਾਂ ਨੂੰ। ਪਰ ਲੇਕਿਨ ਇਹਨਾਂ ਨਾਲ ਜੋ 9 ਸਾਲ ਤੋਂ ਬੀਤ ਰਹੀ ਹੈ, ਇਹਨਾਂ ਦਾ ਸਨਮਾਨ ਤਾਂ ਕੀ ਹੋਣਾ ਦਾ? ਇਹਨਾਂ ਤੋਂ ਜਿਹੜਾ ਖੱਜਲ ਖੁਆਰ ਹੋ ਰਹੇ ਤੇ ਝੂਠੇ ਪਰਚੇ ਦਰਜ ਕਰ ਰਹੀ ਹੈ ਉਸ ਪੁਲਿਸ ਨੇ। ਇਹ ਹੈਗਾ ਵੀ ਉਸ ਸਮੇਂ ਦੇਖੋ, ਇੱਕ ਸ਼ਹੀਦ ਦੀ ਬਰਸੀ ਮਨਾ ਰਹੇ, ਬਰਸੀ ਵਾਲੇ ਦਿਨ ਅਖੰਡ ਪਾਠ ਆਰੰਭ ਹੋਇਆ ਵਾ, ਉਸ ਦਿਨ ਉੱਥੋਂ ਕੈਮਰੇ ਤਾਰ ਲੈਣੇ ਪੁਲਿਸ ਨੇ, ਇਹ ਇਹਨਾਂ ਦੇ ਗੁੰਡਾਗਰਦੀ ਕਰਕੇ ਰੇਡ ਕਰਨੀ ਹੈ। ਕਿੰਨੀ ਕੁ ਤੁਹਾਡੇ ਸਾਹਮਣੇ ਇਹ ਕਿੰਨਾ ਕੁ ਨਿਆਂ ਇਨਸਾਫ ਦੀ ਗੱਲ ਹੈ? ਇਹ ਪੰਜਾਬ 'ਚ ਜੋ ਗੁੰਡਾਗਰਦੀ ਦਾ ਰਾਜ ਹੋ ਰਿਹਾ। ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਤੁਹਾਡੇ ਰਾਹੀਂ ਕਹਿਣਾ ਚਾਹੁੰਦੇ ਹਾਂ, ਮੁੱਖ ਮੰਤਰੀ ਸਾਹਿਬ, ਜਿਹੜੇ ਲੋਕਾਂ ਨੂੰ ਤੁਸੀਂ ਐਲਾਨ ਕਰਦੇ ਸੀ ਸਟੇਜਾਂ 'ਤੇ ਖੜ੍ਹ ਖੜ੍ਹ ਕੇ, ਇਹ ਲੋਕ ਹੁਣ ਰੁਲਦੇ ਫਿਰਦੇ। ਕਿਸੇ ਪ੍ਰੈਸ ਤੋਂ ਇਲਾਵਾ ਸਾਡੇ ਕੋਲ ਹੋਰ ਕਿਤੇ ਕੋਈ ਸਾਡੀ ਸੁਣਾਈ ਨਹੀਂ ਹੁੰਦੀ, ਅਸੀਂ ਪ੍ਰੈਸ ਰਾਹੀਂ ਹਾਂ।
ਇਹ ਦੱਸੋ, ਭਗਵੰਤ ਮਾਨ ਨੇ ਤਾਂ ਜਲੰਧਰ ਡੇਰੇ ਲਾ ਲਏ ਵੀ ਲੋਕਾਂ ਦੇ ਦੁੱਖ ਸੁੱਖ ਸੁਣਾਂਗਾ, ਤੁਹਾਡੀ ਪਹੁੰਚ ਹੋਈ ਨਹੀਂ ਸੀਐਮ ਤੱਕ?
ਅਸੀਂ ਹੋਈ ਹੈ ਜੀ, ਚਿੱਠੀਆਂ ਸਾਰੀਆਂ ਸਾਰੀਆਂ ਈਮੇਲ ਵੀ ਕੀਤੀਆਂ, ਸਾਡੀ ਕੋਈ ਸੁਣਵਾਈ ਕੋਈ ਹੋਈ ਨਹੀਂ ਜੀ, ਬਿਲਕੁਲ ਹੀ ਨਹੀਂ ਹੋਈ।
ਨਹੀਂ, ਨਾਲੇ ਕਹਿੰਦੇ ਤੁਸੀਂ ਪਹੁੰਚ ਕੀਤੀ ਸੀਐਮ ਤੱਕ?
ਨਹੀਂ ਜੀ,
ਈਮੇਲ ਰਾਹੀਂ ਕੀਤੇ ਤੇ ਚਿੱਠੀਆਂ ਪਾਈਆਂ ਜੀ,
ਅਸੀਂ ਉੱਦਾਂ ਨਹੀਂ ਪਹੁੰਚ ਕੀਤੀ।
ਨਹੀਂ, ਤੁਹਾਨੂੰ ਪਤਾ ਵੀ ਉੱਥੇ ਕੋਠੀ ਲਈ ਹੈ ਭਗਵੰਤ ਮਾਨ ਨੇ?
ਉਹ ਉੱਦਾਂ ਨਹੀਂ, ਨਹੀਂ ਉੱਦਾਂ ਨਹੀਂ ਪਹੁੰਚ ਕੀਤੀ ਜੀ।
ਕੋਠੀ ਜੇ ਅਗਲੇ ਪਹਿਲਾਂ ਤਾਂ ਕਿਲੋਮੀਟਰ ਤੋਂ ਵਾਪਸ ਕਰ ਦਿੰਦੇ ਤਾਂ ਕਿੱਦਾਂ ਮਿਲੀ ਅਸੀਂ ਸੀਐਮ ਸਾਹਿਬ ਨੂੰ ਜੀ?
ਅੱਛਾ,
ਪੁਲਿਸ ਖੜੀ ਹੁੰਦੀ, ਫੋਰਸ ਖੜੀ ਹੁੰਦੀ ਜਦੋਂ।
ਅਗਲੇ ਕਹਿੰਦੇ ਤੁਸੀਂ ਕੌਣ ਆ, ਕਿਹੜੇ ਬੰਦੇ, ਕਿੱਦਾਂ ਤੁਸੀਂ ਜਾ ਰਹੇ ਆ ਜੀ? ਨਹੀਂ ਕੋਈ ਪਹੁੰਚਣ ਦਿੰਦਾ।
ਅੱਛਾ, ਅਸੀਂ ਇਹ ਵੀ ਤੁਹਾਡੇ ਰਾਹੀਂ ਕਹਿਣਾ ਚਾਹੁੰਦੇ ਹਾਂ, ਜੇ ਤਾਂ ਇਹ ਪਰਿਵਾਰ ਨੂੰ ਉੱਥੇ ਦਾ SSP DC ਇਨਸਾਫ ਤੇ ਨਿਆਂ ਦਿਵਾਵੇ। ਜੇਕਰ ਨਹੀਂ ਨਿਆਂ ਇਨਸਾਫ ਮਿਲਦਾ ਤਾਂ ਅਸੀਂ ਜਿਹੜਾ ਹੈ 15-20 ਦਿਨ ਤੋਂ ਬਾਅਦ ਇਹੀ ਆਪਣੇ ਤਿੰਨੇ ਭਰਾ ਆਪਣੇ ਬੱਚਿਆਂ ਨੂੰ, ਬੇਟਿਆਂ ਨੂੰ ਲੈ ਕੇ ਐਸਐਸਪੀ ਜਲੰਧਰ ਤੇ ਡੀਸੀ ਦਫ਼ਤਰ ਦੇ ਮੂਹਰੇ ਇਹ ਅਣਮਿੱਥੇ ਸਮੇਂ ਲਈ ਬੈਠਣ ਲਈ ਜਿਹੜੇ ਮਜਬੂਰ ਹੋ ਜਾਣਗੇ, ਤਾਂ ਕਿ ਧਰਨਾ ਪ੍ਰਦਰਸ਼ਨ ਕਰਕੇ ਇਹਨਾਂ ਲੋਕਾਂ ਨੂੰ ਨਿਆਂ ਇਨਸਾਫ ਦਵਾਇਆ ਜਾਊਗਾ। ਤੇ ਸਾਡੀ ਜਥੇਬੰਦੀ ਅੱਤਿਆਚਾਰ ਤੇ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਵੱਲੋਂ ਤੇ ਐਸਸੀਬੀਸੀ ਮਹਾਂਪੰਚਾਇਤ ਵੱਲੋਂ ਅਸੀਂ ਸਾਰੇ ਜਿਹੜੇ ਇਹਨਾਂ ਦਾ ਸਮਰਥਨ ਦੇਣਗੇ ਤੇ ਜਦੋਂ ਤੱਕ ਇਹਨਾਂ ਨੂੰ ਨਿਆਂ ਇਨਸਾਫ ਨਹੀਂ ਮਿਲਦਾ, ਅਸੀਂ ਜਿਹੜੀ ਜੰਗੀ ਪੱਧਰ ਤੇ ਲੜਾਈ ਕਰਾਂਗੇ।
ਇੱਕ ਮਿੰਟ ਮਾੜਾ। ਸਾਨੂੰ DSP ਸਾਹਿਬ ਨੇ ਜਲੰਧਰ ਨੇ ਬੁਲਾਇਆ ਸੀਗਾ ਜੀ। ਅਸੀਂ ਜਦੋਂ ਆਪਣੀ ਸਾਰੀ ਗੱਲਬਾਤ ਅਸੀਂ, ਉਹ ਕਹਿੰਦੇ ਵੀ ਤੁਹਾਡਾ ਕੁਛ ਵੀ ਨਹੀਂ, ਸਾਰਾ ਬੀਬੀ ਦਾ ਹੀ ਆ ਜੋ ਹੱਕ ਹੈਗਾ, ਬੀਬੀ ਦੇ ਹੱਕ ਦੇ ਵਿੱਚ ਹੀ ਆ ਜੋ ਵੀ ਸਟੇ ਚੱਲਦਾ।
ਅੱਛਾ, ਠੀਕ
ਲੇਕਿਨ ਸਟੇ ਸਾਡੇ ਹੱਕ ਦੇ ਵਿੱਚ ਆ, ਉਹ ਜਾਣੀ ਕਿ ਉਲਟਾ ਉੱਧਰ ਕਰਦੇ ਆ ਜੀ ਵੀ ਉਹਦੇ ਹੱਕ ਦੇ ਵਿੱਚ ਸਭ ਕੁਛ ਹੀ ਆ।
ਫਸਲ ਉਹ ਵਾਹ ਕੇ ਜਾਂਦੇ ਆ ਜੀ। ਸਾਨੂੰ DSP ਕਹਿਣ ਲੱਗੇ ਤੁਸੀਂ 15 ਕਨਾਲ ਫਸਲ ਵਾਹੀ ਬਾਜਰੇ ਦੀ। ਦੇਖੋ, ਇੰਨਾ ਹਨੇਰਗਰਦੀ ਹੈ ਜੀ, ਇੰਨੀ ਹਨੇਰਗਰਦੀ ਹੈ, ਅੱਖਾਂ ਦੇ ਸਾਹਮਣੇ, ਪੁਲਿਸ ਦੇ ਸਾਹਮਣੇ ਸਭ ਕੁਝ ਹੋ ਕੇ ਫਿਰ ਵੀ ਉਲਟਾ ਸਾਡੇ 'ਤੇ ਦੋਸ਼ ਲਾਇਆ ਜਾ ਰਿਹਾ। ਅਸੀਂ ਕੀ ਕਰ ਸਕਦੇ ਹਾਂ ਜੀ?
ਇਸ ਟਾਈਮ ਦੇ ਵਿੱਚ ਬੀਬੀ ਦੀ ਪੁਲਿਸ ਆ ਜੀ।
ਠੀਕ ਹੈ,
ਹਾਂਜੀ, ਉਹਦੇ ਕਹਿਣੇ 'ਤੇ ਸਭ ਕੁਝ ਚੱਲਦਾ ਜੀ। ਹਾਂਜੀ।
ਓਕੇ, ਠੀਕ ਹੈ।
ਧੰਨਵਾਦ।